ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ ਬੇਟਾ ਆਪਣੀ ninth science preboard paper ਨਾਲ ਸੰਬੰਧਿਤ ਹੈ। ਇਸ ਵੀਡੀਓ ਵਿੱਚ ਬੇਟਾ ਆਪਾਂ ਨੌਵੀਂ ਦੇ ਲਈ ਪ੍ਰੀ ਬੋਰਡ ਦਾ ਸੈਂਪਲ ਪੇਪਰ ਹੱਲ ਕਰਾਂਗੇ, ਤਾਂ ਬੜੇ ਧਿਆਨ ਨਾਲ ਸਮਝਣਾ, ਸੁਣਨਾ ਬੇਟਾ। ਇਹਦੇ ਨਾਲ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਆ, ਫਾਈਨਲ ਐਗਜ਼ਾਮ ਲਈ ਵੀ ਇਹ ਇੰਪੋਰਟੈਂਟ। ਠੀਕ ਹੈ ਬੇਟਾ, ਚਲੋ ਪਹਿਲਾਂ ਛੋਟੇ ਕੁਐਸਚਨ। ਪਹਿਲਾ ਹੈ, ਪਾਣੀ ਦਾ ਉਬਾਲ ਦਰਜਾ ਹੈ। ਤਾਂ ਪਾਣੀ ਦਾ ਉਬਾਲ ਦਰਜਾ ਕਿੰਨਾ ਹੁੰਦਾ ਵੀ? ਸੌ ਡਿਗਰੀ ਸੈਲਸੀਅਸ। ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਮਿਸ਼ਰਣ ਹੈ? ਖੂਨ। ਇਹਨਾਂ ਵਿੱਚੋਂ ਕਿਹੜਾ ਇੱਕ ਯੌਗਿਕ ਹੈ ਵੀ? Calcium carbonate. Aluminium oxide ਦਾ ਸੂਤਰ ਹੈ A L two O three। ਸਭ ਤੋਂ ਬਾਹਰੀ ਔਰਬਿਟ ਵਿੱਚ ਇਲੈਕਟ੍ਰੋਨਾਂ ਦੀ ਸੰਖਿਆ ਕਿੰਨੀ ਹੋ ਸਕਦੀ ਹੈ? ਸਭ ਤੋਂ ਬਾਹਰੀ ਸ਼ੈੱਲ ਦੇ ਵਿੱਚ ਕਿੰਨੀ ਹੋ ਸਕਦੀ ਹੈ ਵੀ? ਅੱਠ। ਨਿਮਨਲਿਖਤ ਵਿੱਚੋਂ ਕਿਸ ਨੂੰ ਆਤਮਘਾਤੀ ਪੋਟਲੀ ਕਹਿੰਦੇ ਨੇ ਵੀ? ਲਾਈਸੋਸੋਮ। ਹੇਠ ਲਿਖਿਆਂ ਵਿੱਚੋਂ ਕਿਹੜਾ ਐਮਫੀਬੀਆ ਹੈ? King cobra. ਠੀਕ ਆ, ਥੋੜਾ ਗਲਤ ਲਿਖਿਆ, ਕਿੰਗ ਕੋਬਰਾ ਐਮਫੀਬੀਆ ਨਹੀਂ ਹੈ, ਸੌਰੀ, ਐਮਫੀਬੀਆ ਨਹੀਂ ਦੱਸਣਾ ਸੀ, ਉਹ ਆਉਣਾ ਸੀ ਕਿੰਗ ਕੋਬਰਾ। ਚਾਲ ਦੀ ਐਸਆਈ ਇਕਾਈ ਕੀ ਹੈ ਵੀ? ਮੀਟਰ ਪ੍ਰਤੀ ਸੈਕਿੰਡ। ਸੋਡੀਅਮ ਦੀ ਸਹੀ ਇਲੈਕਟ੍ਰੋਨੀ ਤਰਤੀਬ ਕਿਹੜੀ ਹੈ? ਸੋਡੀਅਮ ਗਿਆਰਾਂ ਹੁੰਦਾ ਪਰਮਾਣੂ ਸੰਖਿਆ, ਤਾਂ ਉਹਦੀ ਦੋ ਅੱਠ ਇੱਕ, ਬੀ ਆਪਸ਼ਨ ਸਹੀ ਬਣ ਜੂਗੀ। ਦੋ ਖਾਨਿਆਂ ਵਾਲਾ ਦਿਲ ਕਿਸ ਵਿੱਚ ਹੁੰਦਾ ਵੀ? ਮੱਛੀ। ਉਸ ਤੋਂ ਬਾਅਦ ਇੱਕ ਇੱਕ ਅੰਕਾਂ ਦੇ, ਸੈੱਲ ਦੀ ਖੋਜ ਕਿਸ ਨੇ ਕੀਤੀ ਵੀ? ਕਿਹਨੇ ਕੀਤੀ ਸੀ? ਰੋਬਰਟ ਹੁੱਕ ਨੇ। ਕਿਹਨੇ ਕੀਤੀ ਸੀ? ਰੋਬਰਟ ਹੁੱਕ। ਠੀਕ ਹੈ। ਉਸ ਤੋਂ ਬਾਅਦ ਸਵੈ ਚਲਿਤ ਵਾਹਨ ਦਾ ਓਡੋਮੀਟਰ ਕੀ ਮਾਪਦਾ ਵੀ? ਉਸ ਵਾਹਨ ਦੁਆਰਾ ਤੈਅ ਕੀਤੀ ਗਈ ਦੂਰੀ ਨੂੰ ਮਾਪਦਾ ਹੈ। ਠੀਕ ਹੈ। ਦੋ ਸੌ ਪੰਜਾਹ ਡਿਗਰੀ ਸੈਲਸੀਅਸ ਤੇ ਪਾਣੀ ਦੀ ਭੌਤਿਕ ਅਵਸਥਾ ਕੀ ਹੋਊਗੀ ਵੀ? ਗੈਸ ਫਾਰਮ ਦੇ ਵਿੱਚ ਹੋਊਗਾ, ਭਾਫ ਦੇ ਵਿੱਚ। ਪੌਦਿਆਂ ਦਾ ਵਧਣਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਰਸਾਇਣਿਕ ਪਰਿਵਰਤਨ ਹੈ ਤੇ ਨਾ ਉਲਟਾਉਣਯੋਗ, ਮਤਲਬ ਉਲਟਾਇਆ ਨਹੀਂ ਜਾ ਸਕਦਾ ਇਸ ਨੂੰ। ਸੈੱਲਾਂ ਦੇ ਅੰਦਰ ਪ੍ਰੋਟੀਨ ਸੰਸਲੇਸ਼ਣ ਕਿੱਥੇ ਹੁੰਦਾ ਵੀ? ਰਾਈਬੋਸੋਮ ਦੇ ਵਿੱਚ ਹੁੰਦਾ ਹੈ। ਕਿੱਥੇ ਹੁੰਦਾ? ਰਾਈਬੋਸੋਮ 'ਚ। ਇੱਕ ਸਾਈਕਲ ਅਤੇ ਇੱਕ ਰੇਲ ਗੱਡੀ ਵਿੱਚ ਕਿਸ ਦੀ ਜੜਤਾ ਜ਼ਿਆਦਾ ਹੈ ਵੀ? ਜਿਸ ਦਾ ਪੁੰਜ ਜ਼ਿਆਦਾ ਹੈ, ਤਾਂ ਕਿਸ ਦੀ ਜ਼ਿਆਦਾ ਹੋਊਗੀ? ਰੇਲ ਗੱਡੀ ਦੀ। ਦੁੱਧ ਤੋਂ ਮੱਖਣ ਕਿਸ ਵਿਧੀ ਦੁਆਰਾ ਵੱਖ ਕੀਤਾ ਜਾਂਦਾ ਹੈ? ਅਪਕੇਂਦਰੀਕਰਨ ਵਿਧੀ। ਠੀਕ ਹੈ, ਅਪਕੇਂਦਰੀਕਰਨ ਵਿਧੀ ਦੁਆਰਾ। ਠੋਸ, ਦਰਵ ਅਤੇ ਗੈਸ ਵਿੱਚ ਕਿਸ ਦੇ ਕਣਾਂ ਵਿਚਕਾਰ ਵਧੇਰੇ ਥਾਂ ਹੁੰਦੀ ਹੈ, ਮਤਲਬ ਜ਼ਿਆਦਾ ਖਾਲੀ ਥਾਂ ਹੁੰਦੀ ਹੈ, ਕਿਸ ਦੇ ਕਣਾਂ ਵਿਚਕਾਰ ਹੁੰਦੀ ਹੈ ਵੀ? ਗੈਸ ਦੇ। ਜੇ ਘੱਟ ਪੁੱਛ ਲੈਂਦੇ ਫਿਰ ਆਪਾਂ ਠੋਸ ਲਾਉਣਾ ਸੀ। ਪ੍ਰਕਾਸ਼ ਸੰਸਲੇਸ਼ਣ ਲਈ ਕਿਹੜੀ ਗੈਸ ਲੋੜੀਂਦੀ ਹੈ? ਕਿਹੜੀ ਲੋੜੀਂਦੀ ਹੈ ਵੀ? Carbon dioxide. ਸਰੀਰ ਵਿੱਚ ਗਤੀ ਲਿਆਉਣ ਵਾਲੇ ਟਿਸ਼ੂ ਦਾ ਕੀ ਨਾਮ ਹੈ? ਪੇਸ਼ੀ ਟਿਸ਼ੂ। ਕਿਹੜੇ ਟਿਸ਼ੂ ਵੀ? ਪੇਸ਼ੀ। ਨਾਰੀਅਲ ਦੇ ਰੇਸ਼ੇ ਕਿਸ ਟਿਸ਼ੂ ਦੇ ਬਣੇ ਹੁੰਦੇ ਹਨ? ਸਕੈਲਰਨ ਕਾਇਮਾ ਦੇ। ਤਿੰਨ ਸੌ ਕੈਲਵਿਨ ਤਾਪਮਾਨ ਨੂੰ ਸੈਲਸੀਅਸ ਦੇ ਵਿੱਚ ਬਦਲਾਂਗੇ ਆਪਾਂ। ਡਿਗਰੀ ਸੈਲਸੀਅਸ ਨੂੰ ਜਦੋਂ ਬੇਟਾ ਕੈਲਵਿਨ 'ਚ ਬਦਲਦੇ ਹਾਂ, ਦੋ ਸੌ ਤਿਹੱਤਰ ਜੋੜ ਦਿੰਦੇ ਹਾਂ। ਹੁਣ ਜੇ ਅਸੀਂ ਤਿੰਨ ਸੌ ਕੈਲਵਿਨ ਨੂੰ ਸੈਲਸੀਅਸ ਦੇ ਵਿੱਚ ਬਦਲਣਾ ਤਾਂ ਦੋ ਸੌ ਤਿਹੱਤਰ ਮਾਈਨਸ ਕਰ ਦਾਂਗੇ, ਤਾਂ ਕਿੰਨਾ ਆ ਜਾਊਗਾ ਵੀ? ਸਤਾਈ ਡਿਗਰੀ ਸੈਲਸੀਅਸ।
ਵੇਗ ਸਮਾਂ ਗ੍ਰਾਫ ਵਿੱਚ ਘੇਰੇ ਗਏ ਖੇਤਰਫਲ ਤੋਂ ਮਾਪੀ ਜਾਣ ਵਾਲੀ ਰੇਸ਼ ਰਾਸ਼ੀ ਕਿਹੜੀ ਹੁੰਦੀ ਹੈ? ਪ੍ਰਵੇਗ, ਜਿਹਨੂੰ ਅਸੀਂ ਕੀ ਬੋਲਦੇ ਹਾਂ? ਐਕਸਲੇਸ਼ਨ। ਟਿਸ਼ੂ ਤੋਂ ਕੀ ਭਾਵ ਹੈ? ਸਮਾਨ ਸੰਰਚਨਾ ਵਾਲੇ ਤੇ ਸਮਾਨ ਕਾਰਜ ਕਰਨ ਵਾਲੇ ਜਿਹੜੇ ਸੈੱਲਾਂ ਦਾ ਸਮੂਹ ਹੁੰਦਾ ਬੇਟਾ, ਠੀਕ ਹੈ, ਮਿਲ ਕੇ ਕੀ ਬਣਾਉਂਦੇ ਆ ਉਹ? ਟਿਸ਼ੂ। ਉਸ ਨੂੰ ਕੀ ਬੋਲਦੇ ਹਾਂ ਅਸੀਂ? ਟਿਸ਼ੂ। ਉਸ ਤੋਂ ਬਾਅਦ ਬੇਟਾ ਬਹੁਤ ਸੌਖੇ ਕੁਐਸਚਨ ਨੇ, ਦੋ ਦੋ ਅੰਕਾਂ ਵਾਲੇ। ਗਰਮੀਆਂ ਵਿੱਚ ਘੜੇ ਦਾ ਪਾਣੀ ਕਿਉਂ ਠੰਡਾ ਹੁੰਦਾ ਹੈ? ਸਾਨੂੰ ਪਤਾ ਹੀ ਹੈ ਨਾ। ਉਸ ਤੋਂ ਬਾਅਦ ਇਹਨਾਂ ਸਾਰਿਆਂ ਦਾ ਸਕਰੀਨਸ਼ਾਟ ਲੈ ਲਓ ਬੇਟਾ, ਇਹ ਤੁਹਾਨੂੰ ਆਉਂਦੇ ਹੋਣਗੇ, ਸੌਖੀ ਨੇ, ਠੀਕ ਹੈ। ਹਾਂ ਦੇਖੋ, ਜਿਵੇਂ ਗਤੀ ਦੀਆਂ ਦੋ ਸਮੀਕਰਨਾਂ ਲਿਖੋ, ਇਹਦੇ ਵਿੱਚ ਲਿਖ ਸਕਦੇ ਹਾਂ ਅਸੀਂ v is equal to u plus at, ਠੀਕ ਹੈ, ਇੱਕ ਤਾਂ ਇਹ ਹੈ, ਜਾਂ ਫਿਰ v square minus u square is equal to two a s, ਇੱਕ ਇਹ ਹੈ, ਜਾਂ ਫਿਰ ਹੈਗਾ s is equal to u t plus half a t square, ਠੀਕ ਹੈ, ਐਵੇਂ ਲਿਖ ਸਕਦੇ ਹਾਂ ਆਪਾਂ। ਆਹ ਦੇਖੋ, ਜਿਵੇਂ ਇਸੇ ਤੇ ਹੀ ਆ ਇਹ, ਪੰਜ ਸੈਕਿੰਡ ਵਿੱਚ ਇੰਨੀ ਹੋ ਜਾਂਦਾ, ਪ੍ਰਵੇਗ ਪਤਾ ਕਰੋ, ਐਕਸਲੇਸ਼ਨ ਪਤਾ ਕਰਨਾ, ਤਾਂ ਆਪਣੇ ਕੋਲ ਇੱਕ ਫਾਰਮੂਲਾ ਹੁੰਦਾ v is equal to u plus a t, v is equal to u plus a t। ਇਸ ਫਾਰਮੂਲੇ 'ਚ ਭਰਦੇ ਹਾਂ ਆਪਾਂ। V ਕਿੰਨਾ ਵੀ ਪਹਿਲਾਂ ਵਾਲੀ ਬਾਅਦ ਦੇ ਵੇਗ ਕਿੰਨਾ ਬਾਅਦ ਦੇ ਵਿੱਚ ਸੱਠ ਹੋ ਗਿਆ, ਪਹਿਲਾਂ ਕਿੰਨਾ ਸੀ ਅੱਸੀ। ਇਹ ਆਪਾਂ ਪਤਾ ਕਰਨਾ, ਟਾਈਮ ਕਿੰਨਾ ਆਪਾਂ ਨੂੰ ਦਿੱਤਾ ਹੋਇਆ ਪੰਜ, ਠੀਕ ਹੈ। ਤਾਂ ਉੱਧਰ ਜਾ ਕੇ ਇਹ ਕੀ ਹੋ ਜਾਊਗਾ? ਮਾਈਨਸ ਦਾ, ਠੀਕ ਹੈ, ਸੱਠ ਮਾਈਨਸ ਅੱਸੀ, ਠੀਕ ਹੈ, ਪੰਜ ਏ। ਇੱਧਰੋਂ ਕਿੰਨਾ ਆ ਗਿਆ? ਮਾਈਨਸ ਦਾ ਵੀਹ, ਤਾਂ ਇਹ ਆਪਣਾ ਆ ਜਾਊਗਾ ਮਾਈਨਸ ਦਾ ਵੀਹ ਬਟਾ ਪੰਜ, ਯਾਨੀ ਕਿ ਮਾਈਨਸ ਚਾਰ ਮੀਟਰ ਪ੍ਰਤੀ ਸੈਕਿੰਡ ਸਕੁਅਰ, ਜਾਂ ਆਪਾਂ ਕਿਲੋਮੀਟਰ ਪ੍ਰਤੀ ਘੰਟੇ 'ਚ ਆ ਤਾਂ ਇਹਨੂੰ ਆਪਾਂ ਕਿਲੋਮੀਟਰ ਪ੍ਰਤੀ ਘੰਟੇ 'ਚ ਲਿਖ ਲਾਂਗੇ, ਠੀਕ ਹੈ। ਪਰ ਇੱਥੇ ਆਪਾਂ ਨੂੰ ਸੈਕਿੰਡ ਦਿੱਤਾ, ਪਹਿਲਾਂ ਆਪਾਂ ਚੇਂਜ ਹੀ ਕਰ ਲਾਂਗੇ ਬੇਟਾ, ਚੇਂਜ ਹੀ ਕਰ ਲੈਂਦੇ ਹਾਂ। ਪਹਿਲਾਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਨੂੰ ਮੀਟਰ ਪ੍ਰਤੀ ਸੈਕਿੰਡ 'ਚ ਬਦਲ ਲਓ, ਇਹਨੂੰ ਵੀ ਮੀਟਰ ਪ੍ਰਤੀ ਸੈਕਿੰਡ 'ਚ ਬਦਲ ਲਾਂਗੇ। ਅੱਸੀ ਨੂੰ ਕਿਵੇਂ ਬਦਲਿਆ ਜਾਊ? ਅੱਸੀ ਹਜ਼ਾਰ ਬਟਾ ਛੱਤੀ ਸੌ, ਠੀਕ ਹੈ, ਜ਼ੀਰੋ ਨਾਲ ਜ਼ੀਰੋ ਕੱਟੀ ਗਈਆਂ, ਨੌ ਚੌਕ ਛੱਤੀ, ਵੀਹ ਚੌਕ ਅੱਸੀ, ਤਾਂ ਇਹ ਬਣ ਗਿਆ ਦੋ ਸੌ ਬਟਾ ਨੌ ਮੀਟਰ ਪ੍ਰਤੀ ਸੈਕਿੰਡ। ਸਿਮਿਲਰਲੀ ਆਪਾਂ ਇਹਨੂੰ ਵੀ ਬਦਲ ਲਾਂਗੇ, ਫਿਰ ਆਪਾਂ ਜਿਹੜਾ ਫਾਰਮੂਲਾ ਤੁਹਾਨੂੰ ਲਾ ਕੇ ਦਿਖਾਇਆ, ਜਿਵੇਂ ਮੈਂ v is equal to u plus a t, ਉਸ ਫਾਰਮੂਲੇ 'ਚ ਭਰ ਦਾਂਗੇ। ਸੱਠ ਵਾਲੇ ਨੂੰ ਵੀ ਬਦਲਾਂਗੇ, ਸੱਠ ਗੁਣਾ ਹਜ਼ਾਰ ਬਟਾ ਛੱਤੀ ਸੌ, ਜ਼ੀਰੋ ਨਾਲ ਜ਼ੀਰੋ ਕੱਟੀ ਜਾਊਗੀ, ਇੱਥੇ ਦਸ ਆ ਜਾਊਗਾ, ਇੱਥੇ ਛੇ ਆ ਜਾਊ, ਤਾਂ ਇਹ ਬਣ ਜਾਊਗਾ ਸੌ ਬਟਾ ਛੇ ਮੀਟਰ ਪ੍ਰਤੀ ਸੈਕਿੰਡ। ਫਿਰ ਉਸ ਫਾਰਮੂਲੇ 'ਚ ਆਪਾਂ ਭਰ ਦਾਂਗੇ, ਉੱਥੋਂ ਨਿਕਲ ਜੂਗਾ ਵੀ ਪ੍ਰਵੇਗ, ਠੀਕ ਹੈ। ਉਸ ਤੋਂ ਬਾਅਦ ਆਹ ਕੁਐਸਚਨ ਨੇ, ਬਿਲਕੁਲ ਸਿੰਪਲ ਨੇ, ਇਹ ਤੁਹਾਨੂੰ ਆਉਂਦੇ ਹੋਣਗੇ, ਠੀਕ ਹੈ ਬੇਟਾ। ਇਹ ਸਾਰੇ ਕੁਐਸਚਨ ਤੁਸੀਂ ਪੜ੍ਹ ਵੀ ਸਕਦੇ ਹੋ ਆਪਣੀ ਬੁੱਕ ਦੇ ਵਿੱਚ, ਜਿਹੜੀ ਤੁਸੀਂ ਤਿਆਰੀ ਕੀਤੀ ਹੈ ਤੁਹਾਨੂੰ ਆਉਂਦੇ ਹੋਣ, ਠੀਕ ਹੈ ਬੇਟਾ। ਇਹਨਾਂ ਦਾ ਪੂਰੀ ਚੰਗੀ ਤਰ੍ਹਾਂ ਦੁਹਰਾਈ ਹੈ ਜਿਹੜੀ ਤੁਸੀਂ ਕਰ ਲੈਣੀ ਹੈ। ਇਹ ਸੀਗਾ ਤੁਹਾਡਾ ਨੌਵੀਂ ਜਮਾਤ ਲਈ ਸਾਇੰਸ ਵਿਸ਼ੇ ਦਾ ਪੇਪਰ। ਉਮੀਦ ਆ ਵੀ ਤੁਹਾਨੂੰ ਇਹ ਕੁਐਸਚਨ ਜਿਹੜੇ ਆਪਾਂ ਹੱਲ ਕਰਵਾਏ ਆ ਪਹਿਲਾਂ ਤੋਂ ਆਉਂਦੇ ਹੋਣਗੇ। Thank you ਬੇਟਾ।